PB Today channel ਤੇ ਤੁਹਾਡਾ ਸਵਾਗਤ ਹੈ। ਨਗਰ ਨਿਗਮ Phagwara:ਫਗਵਾੜਾ ਦੀਆਂ ਚੋਣਾਂ ਦੇ ਮੁਕਾਬਲੇ ਬੜੇ ਹੀ ਦਿਲਚਸਪ ਰਹੇ। ਜੇਤੂ ਉਮੀਦਵਾਰ ਸ਼ਾਮ 5 ਵਜੇ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੋਂ ਢੋਲ ਢਮੱਕਿਆਂ ਨਾਲ ਲੋਕਾਂ ਦੇ ਵੱਡੇ ਕਾਫਲਿਆਂ ਸਮੇਤ ਨਿਕਲਦੇ ਨਜ਼ਰ ਆਏ। ਆਏ ਨਤੀਜਿਆਂ ਵਿੱਚ ਵਾਰਡ ਨੰਬਰ 1 ਵਿੱਚੋਂ ਸੀਤਾ ਦੇਵੀ ਕਾਂਗਰਸ, ਵਾਰਡ ਨੰਬਰ 2 ਤੋਂ ਪਦਮਦੇਵ ਸਤੀਰ ਕਾਂਗਰਸ, ਵਾਰਡ ਨੰਬਰ 3 ਤੋਂ ਮਮਤਾ ਖੋਸਲਾ ਬੀਜੇਪੀ, ਵਾਰਡ ਨੰਬਰ 4 ਤੋਂ ਜਤਿੰਦਰ ਬਰਮਾਨੀ ਕਾਂਗਰਸ, ਵਾਰਡ ਨੰਬਰ 5 ਤੋਂ ਦੀਪਮਾਲਾ ਕਾਂਗਰਸ, ਵਾਰਡ ਨੰਬਰ 6 ਤੋਂ ਬੀਰਾ ਰਾਮ ਬੀਜੇਪੀ, ਵਾਰਡ ਨੰਬਰ 7 ਤੋਂ ਸੁਮਨ ਵਗਾਣੀਆ ਆਮ ਆਦਮੀ ਪਾਰਟੀ, ਵਾਰਡ ਨੰਬਰ 8 ਤੋਂ ਸੰਜੀਵ ਕੁਮਾਰ ਕਾਂਗਰਸ, ਵਾਰਡ ਨੰਬਰ 9 ਤੋਂ ਕਮਲਜੀਤ ਕੌਰ ਸ਼੍ਰੋਮਣੀ ਅਕਾਲੀ ਦਲ, ਵਾਰਡ ਨੰਬਰ 10 ਤੋਂ ਹਰਪ੍ਰੀਤ ਪੋਗਲ ਆਜ਼ਾਦ, ਵਾਰਡ ਨੰਬਰ 11 ਤੋਂ ਦਲਜੀਤ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ 12 ਤੋਂ ਦਵਿੰਦਰ ਕੁਮਾਰ ਸਪਰਾ ਆਜ਼ਾਦ, ਵਾਰਡ ਨੰਬਰ 13 ਤੋਂ ਰੂਪਾਲੀ ਸਪਰਾ ਆਜ਼ਾਦ, ਵਾਰਡ ਨੰਬਰ 14 ਤੋਂ ਤੇਜਪਾਲ ਬਸਰਾ ਬੀਐਸਪੀ, ਵਾਰਡ ਨੰਬਰ 15 ਤੋਂ ਪਰਮਜੀਤ ਕੌਰ ਵਾਲੀਆ ਕਾਂਗਰਸ, ਵਾਰਡ ਨੰਬਰ 16 ਤੋਂ ਬਿਪਨ ਕਿਸ਼ਨ ਸੂਦ ਆਮ ਆਦਮੀ ਪਾਰਟੀ, ਵਾਰਡ ਨੰਬਰ 17 ਤੋਂ ਨੀਰਜ ਕਾਂਗਰਸ, ਵਾਰਡ ਨੰਬਰ 18 ਤੋਂ ਰਾਮਪਾਲ ਉੱਪਲ ਕਾਂਗਰਸ, ਵਾਰਡ ਨੰਬਰ 19 ਤੋਂ ਸਾਲੀਆ ਆਮ ਆਦਮੀ ਪਾਰਟੀ, ਵਾਰਡ ਨੰਬਰ 20 ਤੋਂ ਮਨੀਸ਼ ਪ੍ਰਭਾਕਰ ਕਾਂਗਰਸ, ਵਾਰਡ ਨੰਬਰ 21 ਤੋਂ ਪਰਵਿੰਦਰ ਕੌਰ ਕਾਂਗਰਸ, ਵਾਰਡ ਨੰਬਰ 22 ਤੋਂ ਅਨੁਰਾਗ ਮਨਖੰਡ ਬੀਜੇਪੀ, ਵਾਰਡ ਨੰਬਰ 23 ਤੋਂ ਸੁਨੀਤਾ ਹਾਂਡਾ ਆਮ ਆਦਮੀ ਪਾਰਟੀ, ਵਾਰਡ ਨੰਬਰ 24 ਤੋਂ ਦਰਸ਼ਨ ਰਾਮ ਕਟਾਰੀਆ ਕਾਂਗਰਸ, ਵਾਰਡ ਨੰਬਰ 25 ਤੋਂ ਅਮਨਦੀਪ ਬਹੁਜਨ ਸਮਾਜ ਪਾਰਟੀ, ਵਾਰਡ ਨੰਬਰ 26 ਤੋਂ ਇੰਦਰਜੀਤ ਆਜ਼ਾਦ, ਵਾਰਡ ਨੰਬਰ 27 ਤੋਂ ਪ੍ਰਵੀਨ ਠਾਕੁਰ ਆਮ ਆਦਮੀ ਪਾਰਟੀ, ਵਾਰਡ ਨੰਬਰ 28 ਤੋਂ ਗੁਰਪ੍ਰੀਤ ਕੌਰ ਕਾਂਗਰਸ, ਵਾਰਡ ਨੰਬਰ 29 ਤੋਂ ਅਨੀਤਾ ਰਾਣੀ ਕਾਂਗਰਸ, ਵਾਰਡ ਨੰਬਰ 30 ਤੋਂ ਰਵੀ ਕੁਮਾਰ ਆਮ ਆਦਮੀ ਪਾਰਟੀ, ਵਾਰਡ ਨੰਬਰ 31 ਤੋਂ ਅਨੀਤਾ ਕੁਮਾਰੀ ਆਜ਼ਾਦ, ਵਾਰਡ ਨੰਬਰ 32 ਤੋਂ ਸੁਨੀਲ ਕੁਮਾਰ ਮੈਣੀ ਕਾਂਗਰਸ, ਵਾਰਡ ਨੰਬਰ 33 ਤੋਂ ਬੀਨਾ ਰਾਣੀ ਕਾਂਗਰਸ, ਵਾਰਡ ਨੰਬਰ 34 ਤੋਂ ਚਿਰੰਜੀ ਲਾਲ ਬਹੁਜਨ ਸਮਾਜ ਪਾਰਟੀ, ਵਾਰਡ ਨੰਬਰ 35 ਤੋਂ ਸੋਨੀਆ ਜੋਸ਼ੀ ਕਾਂਗਰਸ, ਵਾਰਡ ਨੰਬਰ 36 ਤੋਂ ਤਰਨਜੀਤ ਵਾਲੀਆ ਕਾਂਗਰਸ, ਵਾਰਡ ਨੰਬਰ 37 ਤੋਂ ਲਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ, ਵਾਰਡ ਨੰਬਰ 38 ਤੋਂ ਰਵਿੰਦਰ ਸਿੰਘ ਆਮ ਆਦਮੀ ਪਾਰਟੀ, ਵਾਰਡ ਨੰਬਰ 39 ਤੋਂ ਸਰਬਜੀਤ ਕੌਰ ਸ਼੍ਰੋਮਣੀ ਅਕਾਲੀ ਦਲ, ਵਾਰਡ ਨੰਬਰ 40 ਤੋਂ ਪ੍ਰਿਤਪਾਲ ਸ਼੍ਰੋਮਣੀ ਅਕਾਲੀ ਦਲ, ਵਾਰਡ ਨੰਬਰ 41 ਤੋਂ ਪ੍ਰਿਤਪਾਲ ਕੌਰ ਤੁਲੀ ਆਮ ਆਦਮੀ ਪਾਰਟੀ, ਵਾਰਡ ਨੰਬਰ 42 ਤੋਂ ਜਸਦੇਵ ਆਮ ਆਦਮੀ ਪਾਰਟੀ, ਵਾਰਡ ਨੰਬਰ 43 ਤੋਂ ਰੀਟਾ ਰਾਣੀ ਮੇਨਕਾ ਆਮ ਆਦਮੀ ਪਾਰਟੀ, ਵਾਰਡ ਨੰਬਰ 44 ਤੋਂ ਬਲਵੰਤ ਰਾਏ ਆਜ਼ਾਦ, ਵਾਰਡ ਨੰਬਰ 45 ਤੋਂ ਅਨੀਤਾ ਆਮ ਆਦਮੀ ਪਾਰਟੀ, ਵਾਰਡ ਨੰਬਰ 46 ਤੋਂ ਸੌਰਵ ਜੋਸ਼ੀ ਕਾਂਗਰਸ, ਵਾਰਡ ਨੰਬਰ 47 ਤੋਂ ਮੂਨਕਾ ਚੱਡਾ ਕਾਂਗਰਸ, ਵਾਰਡ ਨੰਬਰ 48 ਤੋਂ ਪਰਮਜੀਤ ਖੁਰਾਨਾ ਬੀਜੇਪੀ, ਵਾਰਡ ਨੰਬਰ 49 ਤੋਂ ਨੇਹਾ ਓਰੀ ਆਮ ਆਦਮੀ ਪਾਰਟੀ, ਵਾਰਡ ਨੰਬਰ 50 ਤੋਂ ਬਿਕਰਮ ਸਿੰਘ ਕਾਂਗਰਸ ਜੇਤੂ ਰਹੇ। ਇਸ ਤਰ੍ਹਾਂ ਸਮੁੱਚੇ ਫਗਵਾੜੇ ਵਿੱਚ ਕਾਂਗਰਸ ਨੂੰ 20, ਆਮ ਆਦਮੀ ਪਾਰਟੀ ਨੂੰ 13, ਬੀਜੇਪੀ ਨੂੰ 4, ਸ਼੍ਰੋਮਣੀ ਅਕਾਲੀ ਦਲ ਨੂੰ 4, ਆਜ਼ਾਦ ਉਮੀਦਵਾਰਾਂ ਨੂੰ 6 ਅਤੇ ਬਹੁਜਨ ਸਮਾਜ ਪਾਰਟੀ ਨੂੰ 3 ਸੀਟਾਂ ਪ੍ਰਾਪਤ ਹੋਈਆਂ।
ਦੇਖਦੇ ਹਾਂ AMD ਦੇਸ ਰਾਜ ਬੰਗਾ ਰਾਹੀਂ ਨਗਰ ਨਿਗਮ ਫਗਵਾੜਾ ਦੇ ਚੋਣ ਦੰਗਲ ਦੀਆਂ ਝਲਕੀਆਂ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਧੰਨ ਗੁਰਦੇਵ ਜੀ। ਮੈਂ ਵਾਰਡ ਨੰਬਰ 29 ਫਗਵਾੜਾ ਤੋਂ ਨਰੇਸ਼ ਕੁਮਾਰ ਗੰਗੜ। ਮੈਂ ਅਨੀਤਾ ਰਾਣੀ ਜਿਹੜੇ ਮੇਰੇ ਵਾਈਫ ਹੈਗੇ, ਉਹ ਕੈਂਡੀਡੇਟ ਹੈਗੇ ਆ 29 ਨੰਬਰ ਵਾਰਡ ਤੋਂ। ਮੈਂ ਸਾਰੇ ਇੱਥੇ ਸਾਡੇ ਅੱਜ ਵੋਟਾਂ ਪੈ ਰਹੀਆਂ ਆ 29 ਨੰਬਰ ਵਾਰਡ ਦੇ ਵਿੱਚ, ਪੂਰੇ ਫਗਵਾੜੇ ਦੇ ਵਿੱਚ ਸਾਰੇ ਹੁੰਮ ਹੁਮਾ ਕੇ ਵੋਟਾਂ ਪਾ ਰਹੇ ਆ। ਸਾਰੇ ਜਣੇ ਮਤਲਬ ਕਿ ਚਾਹੁੰਦੇ ਆ ਵੀ ਵਧੀਆ ਕੌਂਸਲ ਬਣੇ ਔਰ ਵਧੀਆ ਪਾਰਟੀ ਜਿੱਤ ਕੇ ਜਿਹੜੀ ਆ ਕੌਂਸਲ ਬਣਾਵੇ ਤਾਂ ਫਗਵਾੜੇ ਦਾ ਵਿਕਾਸ ਵਧੀਆ ਤਰੀਕੇ ਨਾਲ ਹੋਵੇ। ਮੇਰੀ ਦਿਲੀ ਇੱਛਾ ਰਹੇਗੀ ਵੀ ਮੈਂ ਇਸ ਵਾਰਡ ਦੇ ਵਿੱਚੋਂ ਜਿੱਤ ਕੇ ਜਾਵਾਂ ਤੇ ਆਪਣੇ ਮੁਹੱਲਿਆਂ ਨਿਵਾਸੀਆਂ ਦਾ ਤੇ ਇਹਨਾਂ ਦਾ ਵਿਕਾਸ ਵਧੀਆ ਤਰੀਕੇ ਨਾਲ ਹੋਵੇ ਤੇ ਜਿਹੜੇ ਕਿਸੇ ਵੀ ਇੱਥੇ ਬੰਦੇ ਦਾ ਆਪਣੇ ਦਾ ਕੋਈ ਕੰਮ ਰੁਕਿਆ ਹੋਵੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਤਨਦੇਹੀ ਨਾਲ ਨਿਭਾ ਸਕਾਂ। ਧੰਨਵਾਦ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਨਦੀਪ, ਮੈਂ ਵਾਰਡ ਨੰਬਰ 25 ਤੋਂ ਔਰ ਇਲੈਕਸ਼ਨ ਲੜ ਰਹੀ ਹਾਂ। BSP ਔਰ ਕਾਂਗਰਸ ਦੀ ਸਾਂਝੀ ਉਮੀਦਵਾਰ ਹਾਂ। ਸਾਡਾ ਜਿਹੜਾ ਜੀ ਇਲੈਕਸ਼ਨ ਹੋਇਆ, ਹੁਣ ਤੱਕ ਦਾ ਟਾਈਮ ਜਿੰਨਾ ਸੀ, ਸਾਰਾ ਕੁਝ ਵਧੀਆ ਰਿਹਾ ਆ ਔਰ ਮੈਂ ਸਭ ਦਾ ਧੰਨਵਾਦ ਕਰਦੀ ਹਾਂ।
ਅੱਜ ਫਗਵਾੜਾ ਨਗਰ ਨਿਗਮ ਦੀਆਂ ਚੋਣਾਂ ਦਰਮਿਆਨ ਸਵੇਰ ਤੋਂ ਅੱਜ ਅਸੀਂ ਫਗਵਾੜੇ ਦੇ ਵੱਖ-ਵੱਖ ਵਾਰਡਾਂ 'ਚ ਜਾ ਕੇ ਮਾਹੌਲ ਦੇਖਿਆ ਹੈ। ਮਾਹੌਲ ਪੰਜਾਬ ਦੀ ਮੌਜੂਦਾ ਸਰਕਾਰ ਦੇ ਖਿਲਾਫ ਨਜ਼ਰ ਆ ਰਿਹਾ ਹੈ। ਲੋਕਾਂ ਨੇ ਪਿਛਲੇ ਸਮੇਂ ਜਿਹੜਾ ਬਦਲਾਅ ਦੇ ਨਾਂ ਤੇ ਆਮ ਪਾਰਟੀ ਨੂੰ ਮੌਕਾ ਦਿੱਤਾ ਹੈ, ਪਰ ਇਸ ਵਾਰ ਕਾਰਪੋਰੇਸ਼ਨ ਚੋਣਾਂ 'ਚ ਲੱਗਦਾ ਹੈ ਜਿਹੜੀ ਹਵਾ ਨਜ਼ਰ ਆ ਰਹੀ ਹੈ ਔਰ ਹਰ ਜਿਹੜੇ ਇਸ ਬਹੁਜਨ ਸਮਾਜ ਪਾਰਟੀ ਔਰ ਕਾਂਗਰਸ ਨਾਲ ਜਿਹੜਾ ਇੱਥੇ ਲੋਕਲ ਲੀਡਰਸ਼ਿਪ ਨੇ ਇੱਕ ਐਡਜਸਟਮੈਂਟ ਕਰਕੇ ਜਿਹੜਾ ਹੈ ਸਰਕਾਰ ਦੇ ਖਿਲਾਫ ਇਲੈਕਸ਼ਨ ਲੜਨ ਦਾ ਜਿਹੜਾ ਫੈਸਲਾ ਲਿਆ ਹੈ ਔਰ ਇਸ ਫੈਸਲੇ ਦਾ ਲੋਕਾਂ ਤੇ ਇੱਕ ਭਾਰੀ ਅਸਰ ਹੈ ਔਰ ਇਸ ਅਸਰ ਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਇਲੈਕਸ਼ਨ ਤੋਂ ਬਾਅਦ ਨਗਰ ਨਿਗਮ ਤੇ ਇਸ ਗੱਠਜੋੜ ਦਾ ਜਿਹੜਾ ਕਬਜ਼ਾ ਹੋਣ ਦਾ ਜਿਹੜੇ ਆਸਾਰ ਬਣੇ ਹੋ ਰਹੇ ਨੇ ਇਸ।
ਅੱਜ ਨਗਰ ਨਿਗਮ ਚੋਣਾਂ ਫਗਵਾੜਾ ਵਿੱਚ ਹੋ ਰਹੀਆਂ ਨੇ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਔਰ ਕਾਂਗਰਸ ਨੇ ਸਾਂਝਾ ਚੋਣ ਗੱਠਜੋੜ ਕੀਤਾ ਹੈ, ਜੋ ਕਿ ਲੱਗ ਰਿਹਾ ਹੈ ਕਿ ਅੱਜ ਦੇ ਮਾਹੌਲ ਨੂੰ ਜੋ ਪੋਲਿੰਗ ਹੋਈ ਹੈ ਜਿਸ ਢੰਗ ਦੇ ਨਾਲ ਕਿ ਇਹ ਜਿਹੜਾ ਚੋਣ ਗੱਠਜੋੜ ਹੈ ਇਤਿਹਾਸਕ ਹੋ ਨਿਬੜੇਗਾ ਔਰ
ਲੋਕਾਂ ਦਾ ਇੰਨਾ ਆਸ਼ੀਰਵਾਦ, ਇੰਨਾ ਆਸ਼ੀਰਵਾਦ, ਜਿਹਦਾ ਮੈਂ ਕਦੀ ਦੇਣ ਨਹੀਂ ਦੇ ਸਕਦਾ ਆਪਣੇ ਮਹੱਲੇ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਦਿੱਤਾ। ਮੈਂ ਕਦੀ ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਮੈਨੂੰ ਜਿਹੜਾ ਪਿਆਰ ਦਿੱਤਾ ਆ, ਮੈਂ ਪਿਆਰ ਵੰਡਿਆ ਸੀ, ਪਿਆਰ ਹੀ ਮੈਨੂੰ ਵਾਪਸ ਮਿਲਿਆ। ਇਹੀ ਸਾਰੀ ਉਮਰ ਵੰਡੂੰਗਾ ਉਹਨਾਂ ਦੇ ਵਿੱਚ।
ਵੱਡੀ ਜਿੱਤ ਦਿੱਤੀ ਆ ਕਿ ਅਸੀਂ ਵਾਰਡ ਨੰਬਰ 40 ਤੋਂ ਵੀ, ਓਏ ਨਾ ਇਹਦਾ ਕਰੋ, ਵਾਰਡ ਨੰਬਰ 37 ਤੋਂ ਵੀ, ਵਾਰਡ ਨੰਬਰ 9 ਤੋਂ ਵੀ ਅਸੀਂ ਜਿੱਤ ਚੁੱਕੇ ਆ ਤੇ ਬਾਕੀ ਹਜੇ ਰਿਜ਼ਲਟ ਆ ਰਹੇ ਆ। ਤੇ ਮੈਂ ਸਮਝਦਾ ਕਿ ਫਗਵਾੜੇ ਲੋਕਾਂ ਜਿਹੜਾ ਸਾਨੂੰ ਮਾਣ ਬਖਸ਼ਿਆ ਵਾ ਤੇ ਅਸੀਂ ਸਾਡੇ ਜਿਹੜਾ ਸਾਡਾ ਨਾਅਰਾ ਵਾ ਅਸੀਂ ਵਿਕਾਸ ਕਰਨ ਦਾ, ਅਸੀਂ ਉਹ ਵਿਕਾਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲਾ ਮਹਿਲਾ ਮੋਰਚਾ ਅੱਜ ਅਸੀਂ ਵਾਰਡ ਨੰਬਰ 31 ਚੰਦਾ ਮਿਸ਼ਰਾ ਜੀ ਦੇ ਹੱਕ ਦੇ ਵਿੱਚ ਜਾਣੀ ਕਿ ਜਿਹੜੀ ਵੋਟ ਆ ਭੁਗਤਾਨ ਕਰਵਾ ਰਹੇ ਆ। ਅਸੀਂ ਜਿਹੜੇ ਸਾਡੇ ਓਂਕਾਰ ਨਗਰ ਨੂੰ ਲੈ ਕੇ ਜਿਹੜੇ ਚੰਦਾ ਮਿਸ਼ਰਾ ਜੀ ਨੇ ਕੀਤੇ ਹੋਏ ਵਿਕਾਸ ਆ, ਉਹ ਸਾਰੇ ਅਸੀਂ ਜਿਹੜੇ ਗਿਣਾ ਰਹੇ ਆ ਕਿ ਜੋ ਜੋ ਅਸੀਂ ਸੜਕਾਂ ਲਈ ਟਿਊਬਵੈੱਲ ਪਾਸ ਕਰਾਇਆ, ਪੈਨਸ਼ਨਾਂ ਲਵਾਈਆਂ, ਕਾਫੀ ਹੱਦ ਤੱਕ ਬਾਲੇ ਛੱਤਾਂ ਦੇ ਜਿਹੜੇ ਅਸੀਂ ਜਿਹੜੇ ਪੈਸੇ ਆ, ਚੰਦਾ ਮਿਸ਼ਰਾ ਜੀ ਨੇ ਆਪਣੇ ਐਮਸੀ ਰਹਿੰਦੇ ਹੋਏ ਬਹੁਤ ਸਾਰੇ ਕੰਮ ਇਦਾਂ ਦੇ ਕੀਤੇ ਹੋਏ ਆ। ਜਿਹੜੀਆਂ ਆਪ ਸਰਕਾਰਾਂ ਆ, ਉਹਨਾਂ ਨੇ ਕੀਤਾ ਕੀ ਆ, ਕਿਸ ਆਧਾਰ ਤੇ ਵੋਟ ਮੰਗਦੇ, ਸਾਨੂੰ ਸਮਝ ਨਹੀਂ ਲੱਗਦੀ।
ਬਹੁਤ ਅੱਛੇ ਮਾਹੌਲ 'ਚ VOTING ਹੋਈ ਹੈ ਔਰ ਪਰਮਾਤਮਾ ਦੇ ਆਸ਼ੀਰਵਾਦ ਨਾਲ, ਜੋ ਪਰਮਾਤਮਾ ਦਾ ਆਸ਼ੀਰਵਾਦ ਹੋਏਗਾ, ਉਹਦੇ ਹਿਸਾਬ ਨਾਲ ਰਿਜ਼ਲਟ ਅੱਛਾ ਹੀ ਹੋਏਗਾ।
ਨਾਮ ਅਜੇ ਕੁਮਾਰ, ਮੈਂ ਫਗਵਾੜਾ ਦੇ ਨਗਰ ਕੌਂਸਲ ਚੁਣਾਵ 'ਚ 32 ਨੰਬਰ ਵਾਰਡ ਤੋਂ ਬੋਲ ਰਿਹਾ। ਮੇਰਾ ਬੂਥ ਨੰਬਰ ਜਿਹੜਾ 7273 ਹੈ। ਅਸੀਂ ਬੀਜੇਪੀ ਵੱਲੋਂ ਪੂਰੀ ਮਿਹਨਤ ਕਰ ਰਹੇ ਹਾਂ। ਅਸੀਂ ਇੰਦਰਜੀਤ ਸੋਨਕਰ ਜੀ ਨੂੰ ਪੂਰੇ ਪੂਰੇ ਹੁੰਮ ਹੁਮਾ ਕੇ ਵੋਟਾਂ ਦੇ ਕੇ ਪੂਰੇ ਵੋਟਾਂ ਨਾਲ ਉਹਨਾਂ ਨੂੰ ਵਿਜੇਈ ਬਣਾਵਾਂਗੇ। 6।
ਦੇਖੋ, ਸਾਡਾ ਨਿਸ਼ਾਨ ਹੈ ਝਾੜੂ। ਅਸੀਂ ਪਹਿਲਾਂ ਉਹੀ ਉਹੀ ਕੰਮ ਕਰਨਾ, ਜਿਹੜੀ ਸਫਾਈ ਕਰਨੀ ਹੈ ਮੁਹੱਲੇ ਦੀ।
ਕੀ ਵਿਕਾਸ ਜਿਹੜੇ ਅਧੂਰੇ ਆ ਤੇ ਮਹੱਲੇ ਦੇ ਵਿੱਚ ਜਿਹੜੇ ਤੁਸੀਂ ਕਰੋਗੇ?
ਇਹ ਕਿ ਸਾਡਾ ਸਕੂਲ ਨਹੀਂ ਬਣਾ, ਉਹ ਪ੍ਰਾਇਮਰੀ ਤੱਕ ਹੈ, ਉਹਨੂੰ ਅਸੀਂ ਕਰਨਾ ਚਾਹੁੰਦੇ ਅੱਗੇ। ਤੇ ਇੱਕ ਸਾਡੇ ਪਾਰਕ ਨਹੀਂ ਬਣਿਆ ਹੈਗਾ, ਇੱਕ ਜਿਮ ਨਹੀਂ ਬਣੀ ਹੈ, ਕਈ ਕੰਮ ਅਧੂਰੇ, ਉਹ ਸਾਰੇ ਕੰਮ ਕਰਾਉਣੇ।
ਸਾਡੀ ਪਾਰਟੀ ਨੇ ਵੈਸੇ ਤਾਂ ਕੋਈ ਸ਼ੱਕ ਛੱਡੀ ਨਹੀਂ ਤੇ ਵਿਕਾਸ ਦੇ ਨਾਂ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਵਿਕਾਸ ਹੀ ਕਰਾਵਾਂਗੇ। ਇਹ ਸਾਡਾ ਮਤਲਬ ਇੱਕ ਏਮ ਆ ਵੀ ਅਸੀਂ ਵਿਕਾਸ ਕਰਾਉਣਾ ਆ, ਗੱਲਾਂ ਨਹੀਂ ਕਰਨੀਆਂ।
ਹਾਂਜੀ ਸਰ, ਦੱਸੋ ਤੁਹਾਡਾ ਕੀ ਨਾਂ ਆ?
ਸਰ, ਪਹਿਲਾਂ ਤਾਂ PB Today ਦਾ ਬਹੁਤ ਬਹੁਤ ਧੰਨਵਾਦ ਜੀ। ਸਾਡਾ ਨਾਮ ਸੁਰੇਸ਼ ਕੁਮਾਰ ਹੈ ਜੀ ਮੇਰਾ ਨਾਮ, ਤੇ ਸਾਡੇ ਵਾਰਡ ਦੇ ਵਿੱਚ ਵਾਰਡ ਨੰਬਰ 25 ਤੋਂ ਇਲੈਕਸ਼ਨ ਲੜ ਰਹੇ ਆ ਜੀ ਮੈਡਮ ਅਮਨਦੀਪ ਕੌਰ, ਤੇ ਇੱਥੇ ਕਾਂਗਰਸ ਤੇ ਬੀਐਸਪੀ ਦਾ ਸਮਝੌਤਾ ਜੀ। ਇੱਦਾਂ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਹੈ ਵਾਰਡ ਦੇ ਲੋਕਾਂ ਨੇ ਕਿ ਅਸੀਂ ਐਤਕੀ ਆਪਣਾ ਕੈਂਡੀਡੇਟ ਜਿਤਾ ਕੇ ਭੇਜਾਂਗੇ ਜੀ। ਤੇ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਲੋਕਾਂ ਦਾ ਇਹ ਵੀ ਮੰਨਣਾ ਕਿ ਪਹਿਲਾਂ ਜੋ ਪਹਿਲੀਆਂ ਸਰਕਾਰਾਂ ਰਹੀਆਂ, ਜਿੱਦਾਂ ਬੀਜੇਪੀ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਜਿਹੜੇ ਜਿੱਦਾਂ ਕਿ ਆਮ ਆਦਮੀ ਪਾਰਟੀ ਦੇ ਵਾਅਦੇ ਜਿਹੜੇ ਖੋਖਲੇ ਵਾਅਦੇ ਰਹੇ ਆ, ਉਹ ਵੀ ਨਹੀਂ ਪੂਰੇ ਹੋਏ। ਇਹਨਾਂ ਦੇ ਕਰਕੇ ਲੇਡੀਜ਼ ਨੂੰ ਜੋ ਸਕੀਮਾਂ ਆ ਰਹੀਆਂ ਸੀ, ਜੋ ਸਰਕਾਰਾਂ ਨੇ ਦੇਣੀਆਂ ਸੀਗੀਆਂ, ਉਹ ਵੀ ਨਹੀਂ ਲੇਡੀਜ਼ ਕੋਲ ਪਹੁੰਚੀਆਂ। ਇਸ ਕਰਕੇ ਸਾਰਿਆਂ ਨੇ ਹੀ ਮਿਲ ਜੁਲ ਕੇ ਇਸ ਨੂੰ ਮੁੱਦੇ ਨੂੰ ਚੱਕ ਕੇ ਇਸ ਲਿਆ ਕਿ ਅਸੀਂ ਅੱਜ ਤੋਂ ਬਾਅਦ ਅਸੀਂ ਜੋ ਵੀ ਹਾਂ, ਅਸੀਂ ਆਪਣੇ ਵਾਰਡ ਲਈ, ਜੋ ਸਾਡੇ ਵਾਰਡ ਲਈ ਵਧੀਆ ਕੰਮ ਕਰਨਗੇ, ਅਸੀਂ ਵੋਟ ਐਂਡ ਸਪੋਰਟ ਉਹਦੀ ਕਰਾਂਗੇ।
ਸਾਡੇ ਰੀਨਾ ਸ਼ਰਮਾ ਮੈਡਮ ਤੇ ਕਾਂਗਰਸ ਦੇ ਵਿੱਚੋਂ ਜਿੱਤ ਕੇ ਆਏ ਆ। ਇਹਨਾਂ ਦੇ ਜਿਹੜਾ ਨੇਚਰ ਸੀ, ਉਹਨਾਂ ਨੂੰ ਦੇਖ ਕੇ, ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਸਾਡੇ ਵਾਰਡ ਵਾਸੀਆਂ ਨੇ ਇਹਨਾਂ ਦੇ ਨਾਲ ਪੂਰੀ ਸਪੋਰਟ ਕੀਤੀ ਆ।
ਇਹ ਮੇਰੀ ਜਿੱਤ ਨਹੀਂ ਹੈਗੀ, ਮੈਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਦੀ ਜਿੱਤ ਆ, ਮੇਰੇ ਵੋਟਰਸ ਦੀ ਜਿੱਤ ਆ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ। ਤੇ ਹੁਣ ਮੈਂ ਉਹਨਾਂ ਦੇ ਪਿਆਰ ਕਰਕੇ, ਉਹਨਾਂ ਦੇ ਆਸ਼ੀਰਵਾਦ ਕਰਕੇ ਉਹਨਾਂ ਦੇ ਅੱਗੇ ਸਾਰੇ ਕੰਮ ਕਰਾਉਂਗੀ ਤੇ ਉਹਨਾਂ ਦੀ ਸੇਵਾ ਕਰੂੰਗੀ, ਬਸ।
ਹਾਂਜੀ, ਅਸੀਂ ਫਗਵਾੜਾ ਵਾਸੀ ਵਾਰਡ ਨੰਬਰ 32 ਜੋ ਅੱਜ ਨਗਰ ਨਿਗਮ ਚੋਣਾਂ ਦਾ ਚੋਣ ਹੋ ਜਾ ਰਹੀ ਹੈ ਜਾਂ ਹੋ ਰਹੀ ਹੈ, ਇਸ ਚੋਣ ਵਿੱਚ ਲੋਕਾਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਲੋਕੀ ਬਹੁਤ ਹੁੰਮ ਹੁਮਾ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ ਤੇ ਸਾਨੂੰ ਵਿਸ਼ਵਾਸ ਹੈ ਕਿ ਸਾਡੇ ਵਾਰਡ ਵਾਸੀ ਸਾਨੂੰ ਬਹੁਤ ਹੀ ਲੰਬੀ ਲੀਡ ਤੇ ਲੰਬੇ ਯਤਨ ਨਾਲ ਸਾਨੂੰ ਜਿਤਾਉਣਗੇ ਤੇ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਆਪਣੇ ਇੱਕ ਉਤਸ਼ਾਹ ਦਿਖਾ ਕੇ ਵੋਟਰ ਖੁਸ਼ ਹੋ ਕੇ ਜਿਹੜਾ ਵੋਟਰ ਆ ਰਿਹਾ ਹੈ, ਅਸੀਂ ਵੋਟਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕਿ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰ ਰਿਹਾ ਹੈ। ਧੰਨਵਾਦ।